ਅੱਜ ਨਾ ਇੱਕ ਤੁਹਾਨੂੰ ਬਹੁਤ ਦੁਖੀ ਮਨ ਦੇ ਨਾਲ ਵੀਡੀਓ ਬਣਾ ਰਿਹਾ ਮੈਂ। ਆਹ ਮਾਸੂਮ ਨੇ ਛੋਟੇ ਛੋਟੇ, ਇੱਕ ਹੋ ਬੈਠਾ ਨਿੱਕਾ ਜਿਹਾ, ਇੱਕ ਪੰਜਵਾਂ ਹੋਰ ਆ। ਇਹ ਚਾਰ ਮਾਸੂਮਾਂ ਨੂੰ ਕੋਈ ਆਪਣੇ ਜਿਹੜਾ ਆਪਣਾ ਘਰ ਦੇ ਨੇੜੇ ਸੂਆ ਉੱਥੇ ਛੱਡ ਗਿਆ ਰਾਤ। ਤੁਹਾਨੂੰ ਪਤਾ ਵੀ ਠੰਡ ਕਿੰਨੀ ਹੈ, ਰਾਤ ਧੁੰਦ ਬਹੁਤ ਸੀ। ਇੱਕ ਉਹ ਬੈਠਾ ਤੇ ਬਹੁਤ ਬੁਰਾ ਹਾਲ ਸੀ ਇਹਨਾਂ ਦਾ, ਭੁੱਖ ਦੇ ਨਾਲ ਬਿਲਕਦੇ ਸੀ ਇਹ। ਜਦ ਸਵੇਰੇ ਦੇਖਿਆ ਅਸੀਂ ਕਿਹਾ ਵੀ ਆਹ ਕਿੱਥੋਂ ਆ ਗਏ ਇਹ। ਤੇ ਆਹ ਦੇਖੋ ਇਹਨੂੰ ਦੁੱਧ ਪਿਲਾਇਆ ਇਹਨਾਂ ਨੂੰ, ਆਹ ਧੁੱਪੇ ਕੱਢ ਕੇ ਲੈ ਕੇ ਆਂਦੇ। ਵੀ ਕਿੰਨਾ ਹਾਲਾਤ ਕਿੰਨੇ ਮਾੜੇ ਨੇ, ਕਿੰਨਾ ਕੀ ਜਿਗਰਾ ਹੋਊ ਬੰਦੇ ਦਾ ਜਿਹੜਾ ਇੱਥੇ ਛੱਡ ਕੇ ਗਿਆ ਇਹਨਾਂ ਨੂੰ। ਬੋਰੀ ਦੇ ਵਿੱਚ ਬੰਦ ਕਰਕੇ, ਬੰਨ੍ਹ ਕੇ ਬੋਰੀ ਦੇ ਵਿੱਚ ਮੂੰਹ ਇਹਨਾਂ ਦਾ ਇੱਥੇ ਛੱਡ ਗਿਆ। ਇੱਥੇ ਕੁਛ ਨਹੀਂ ਹੈਗਾ, ਦੇਖੋ ਵੀ ਸੂਆ ਇੱਧਰ ਬਿਲਕੁਲ ਆਪਣਾ ਘਰ ਆ ਨੇੜੇ ਬਸ, ਜਿੱਥੇ ਆਪਣਾ ਬਾਗ ਆ। ਆਹ ਦੇਖੋ ਵੀ ਇਹੋ ਜਿਹੀ ਜਗ੍ਹਾ 'ਤੇ ਛੱਡ ਕੇ ਗਿਆ ਕੋਈ, ਵੀ ਅਗਲਾ ਆਪ ਹੀ ਸੰਭਾਲ ਲੂਗਾ। ਅੱਜ ਕੱਲ੍ਹ ਤਾਂ ਉੱਦਾਂ ਹੀ ਤੁਹਾਨੂੰ ਪਤਾ ਵੀ ਸ਼ਹੀਦੀ ਦਿਹਾੜਾ ਚੱਲ ਰਿਹਾ ਛੋਟੇ ਸਾਹਿਬਜ਼ਾਦਿਆਂ ਦਾ, ਕਿੰਨਾ ਦੁੱਖ ਹੈ ਹਰੇਕ ਦੇ ਮਨ ਦੇ ਵਿੱਚ, ਰੋਸ ਹੈ, ਰੋਸ ਮਨਾ ਰਹੇ ਹਾਂ ਆਪਾਂ। ਅਤੇ ਇਹ ਪਤੰਦਰ ਕੋਈ ਪਤਾ ਨਹੀਂ ਕਿਵੇਂ ਕਿੱਡਾ ਜਿਗਰਾ ਇਹਦਾ ਵੀ ਐਡਾ ਪਾਪੀ ਬੰਦਾ ਜਿਹੜਾ ਕੋਈ ਇਹੋ ਜਿਹਾ ਕੰਮ ਕਰਕੇ ਗਿਆ ਇਹੋ ਜਿਹੇ ਦਿਨਾਂ ਦੇ ਵਿੱਚ। ਇਹੋ ਜਿਹੇ ਦਿਨਾਂ ਦੇ ਵਿੱਚ ਤਾਂ ਆਪਾਂ ਊਈਂ ਲੰਗਰ ਲਾ ਰਹੇ ਹਾਂ, ਥਾਂ ਥਾਂ 'ਤੇ ਲੰਗਰ ਲਾਉਣੇ ਆ ਲੋਕ। ਠੰਡੀਆਂ ਕਿੰਨੀਆਂ ਠੰਡ ਚੱਲਦੀ ਆ, ਧੁੰਦਾਂ ਪੈਂਦੀਆਂ ਨੇ, ਮੌਸਮ ਕਿੰਨੇ ਖਰਾਬ ਨੇ, ਕੋਈ ਚਾਹ ਪਿਲਾਉਂਦਾ, ਕੋਈ ਦੁੱਧ ਪਿਲਾਉਂਦਾ, ਕੋਈ ਬ੍ਰੈਡ ਖਵਾਉਂਦਾ। ਇਹ ਲੋਕ ਪਤਾ ਨਹੀਂ ਚੱਕ ਕੇ ਜੇ ਕਦੇ ਚੱਕ ਛੱਡਣੇ ਸੀ ਤਾਂ ਕਦੇ ਸੇਫ ਜਗ੍ਹਾ 'ਤੇ ਛੱਡ ਕੇ ਜਾਂਦਾ, ਘੱਟੋ ਘੱਟ ਕੋਈ ਡੇਅਰੀ ਦੇ ਨੇੜੇ ਛੱਡ ਜਾਵੇ, ਕੋਈ ਘਰਾਂ ਦੇ ਵਿੱਚ ਛੱਡ ਜਾਵੇ, ਕਿਉਂਕਿ ਇਹਨਾਂ ਨੂੰ ਰਹਿਣ ਨੂੰ ਜਗ੍ਹਾ ਤਾਂ ਮਿਲ ਜਾਵੇ। ਇੱਥੇ ਰਹਿਣ ਨੂੰ ਜਗ੍ਹਾ ਹੀ ਨਹੀਂ ਹੈਗੀ। ਠੰਡੀ ਠੰਡੀ ਹਵਾ ਚੱਲਦੀ ਸੀ ਰਾਤ, ਧੁੰਦ ਕਿੰਨੀ ਸੀ, ਕੋਈ ਜਗ੍ਹਾ ਨਹੀਂ ਹੈਗੀ ਬੈਠਣ ਨੂੰ, ਪੈਣ ਨੂੰ, ਬਿਲਕੁਲ ਹੀ ਕੋਈ ਪੜਦਾ ਵੀ ਨਹੀਂ ਹੈਗਾ ਇਹਨਾਂ ਨੂੰ ਕਿਸੇ ਜਗ੍ਹਾ 'ਤੇ। ਤੁਸੀਂ ਜਗ੍ਹਾ ਦੇਖੋ, ਮੈਂ ਤੁਹਾਨੂੰ ਦਿਖਾ ਰਿਹਾ ਜੀ, ਜਿਹੜੀ ਇਹਦੀ ਬੋਰੀ ਆ, ਜਿਹੜੀ ਬੋਰੀ ਦੇ ਵਿੱਚ ਬੰਨ੍ਹ ਕੇ ਛੱਡ ਕੇ ਗਿਆ ਬੰਦਾ ਉਹ। ਆਹ ਦੇਖੋ, ਆਹ ਬੋਰੀ ਦੇ ਵਿੱਚ ਬੰਦ ਕਰਕੇ ਇੱਥੇ ਸੂਏ 'ਤੇ ਛੱਟ ਗਿਆ ਇਹ, ਆਹ ਜਗ੍ਹਾ 'ਤੇ। ਕਿੱਡਾ ਜਿਗਰਾ ਹੋਊ ਉਹਦਾ ਬੰਦੇ ਦਾ ਵੀ ਜਿਹੜਾ ਇਹੋ ਜਿਹਾ ਕੰਮ ਰਾਤ ਨੂੰ ਧੁੰਦ ਦੇ ਵਿੱਚ ਕਰ ਗਿਆ। ਘੱਟੋ ਘੱਟ ਕਿਤੇ ਸੇਫ ਜਗ੍ਹਾ 'ਤੇ ਛੱਡ ਕੇ ਜਾਂਦਾ ਜਿੱਥੇ ਰਾਤ ਨੂੰ ਕੱਟੀ ਜਾਵੇ ਵਿਚਾਰਿਆਂ ਦੀ। ਭੁੱਖ ਦੇ ਨਾਲ ਬੁਰਾ ਹਾਲ ਹੈ ਇਹਨਾਂ ਦਾ। ਨਿਕਲਦਾ ਹੋਣਾ ਕਿਉਂਕਿ ਸੀ ਸੀ ਟੀ ਵੀ ਦੇ ਵਿੱਚ ਪਤਾ ਲੱਗ ਜਾਣਾ ਬੰਦੇ ਦਾ ਵੀ ਕੌਣ ਸੀ ਰਾਤ ਨੂੰ। ਸੀ ਸੀ ਟੀ ਵੀ ਲੱਗੇ ਹੋਏ ਨੇ ਆਪਣੇ ਇੱਥੇ ਸੂਏ ਦੇ ਉੱਤੇ ਵੀ ਪਤਾ ਲੱਗ ਜਾਣਾ। ਤੁਸੀਂ ਆਪ ਹੀ ਦੇਖਿਓ ਵੀ ਇਹੋ ਜਿਹਾ ਬੰਦੇ ਦਾ ਕੀ ਕਰਨਾ ਚਾਹੀਦਾ, ਕਿਹੋ ਜਿਹੇ ਦਿਨਾਂ ਦੇ ਵਿੱਚ ਕਿਹੋ ਜਿਹਾ ਪਾਪੀ, ਕਿੰਨੀ ਪਾਪੀ ਰੂਹ ਹੋਊ ਜਿਹੜਾ ਜਿਹਦਾ ਐਡਾ ਵੱਡਾ ਜਿਗਰਾ ਪੈ ਗਿਆ ਵੀ ਮਾਸੂਮਾਂ ਦੇ ਨਾਲ ਇੰਨਾ ਧੱਕਾ ਕਰ ਗਿਆ ਇਹ। ਬਸ ਇਹੀ ਕਰਕੇ ਵੀਡੀਓ ਬਣਾਈ ਸੀ ਜੀ। ਧੰਨਵਾਦ।